ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਅੱਤਵਾਦ ਨੂੰ ਜਨਮ ਦੇਣ ਵਾਲੀ ਜਨਮਦਾਤਾ ਹੈ ਕਾਂਗਰਸ, ਤੇ ਗੈਂਗਸਟਰ ਤੇ ਚਿੱਟੇ ਨੂੰ ਜਨਮਦਾਤਾ, ਚਿੱਟੇ ਨੂੰ ਜਨਮ ਦੇਣ ਵਾਲਾ ਜਨਮਦਾਤਾ ਹੈ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਐਂਡ ਪਾਰਟੀ। ਹੁਣ ਅਕਾਲੀ ਦਲ ਨੇ ਜਿਹੜੀ ਹੈਗੀ ਹੈ, ਬਾਦਲ ਪਰਿਵਾਰ ਨੇ, ਅਕਾਲੀ ਦਲ ਨੇ ਨਹੀਂ, ਅਕਾਲੀ ਦਲ ਤਾਂ ਇੱਕ ਬਾਦਲ ਦੀ ਕਠਪੁਤਲੀ ਬਣਿਆ ਹੋਇਆ ਹੈ, ਉਹਤੇ ਕਬਜ਼ਾ ਕਰ ਰੱਖਿਆ ਹੈ ਬਾਦਲ ਪਰਿਵਾਰ ਨੇ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਕਬਜ਼ਾ ਸੀ, ਹੁਣ ਸੁਖਬੀਰ ਬਾਦਲ ਦਾ ਕਬਜ਼ਾ ਹੈ, ਸ਼੍ਰੋਮਣੀ ਕਮੇਟੀ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ। ਤਾਂ ਧਾਮੀ ਸਾਹਿਬ ਕਹਿੰਦੇ ਆ, ਮੈਂ ਸਿਪਾਹੀ ਹਾਂ ਅਕਾਲੀ ਦਲ ਦਾ। ਭਾਈ ਤੂੰ ਸਿਪਾਹੀ ਇਹ ਕਹਿ ਵੀ ਮੈਂ ਸਿਪਾਹੀ ਗੁਰੂ ਗੋਬਿੰਦ ਸਿੰਘ ਦਾ। ਤੂੰ ਇੱਕ ਸਰਵ ਉੱਚ ਅਦਾਲਤ, ਸਰਵ ਉੱਚ ਅਦਾਲਤ, ਸਰਵ ਉੱਚ ਸੰਸਥਾ, ਉਹਦਾ ਪ੍ਰਧਾਨ ਹੈ, ਜਿੱਥੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਗੋਡੇ ਟੇਕਦੇ ਹੈ। ਤੁਸੀਂ ਕਿਹਦੇ ਸਿਪਾਹੀ ਹੋ? ਤੁਸੀਂ ਸਿਪਾਹੀ ਨਾ ਅਕਾਲੀ ਦਲ ਦੇ, ਤੁਸੀਂ ਸਿਪਾਹੀ ਹੋ ਸੁਖਬੀਰ ਬਾਦਲ ਦੇ। ਪੱਲੇ ਧੇਲੇ ਕੱਖ ਨਹੀਂ ਤੁਹਾਡੇ। ਹੁਣ ਨਵੀਂ ਗੱਲ, ਚਿੱਟਾ ਕੌਣ ਲਿਆਇਆ ਸੀ ਪੰਜਾਬ 'ਚ? ਮਜੀਠੀਆ। ਕਿੱਥੇ ਬੈਠਾ ਉਹ? ਨਾਭੇ ਜੇਲ੍ਹ 'ਚ। ਲਾਲਜੀਤ ਭੁੱਲਰ ਨੇ ਅੱਜ ਜੇਲ੍ਹ ਮੰਤਰੀ ਨੇ ਦੌਰਾ ਕੀਤਾ ਹੈ, ਸਾਰੇ ਕੈਦੀਆਂ ਨੂੰ ਦੁੱਖ ਤਕਲੀਫਾਂ ਪੁੱਛੀਆਂ। ਜੇ ਭਾਈ ਤੁਸੀਂ ਜੁਰਮ ਦੀ ਦੁਨੀਆ ਤੋਂ ਬਾਹਰ ਆ ਜਾਓ ਤੇ ਮਤਲਬ ਤੁਹਾਨੂੰ ਵਕੀਲ ਵੀ ਅਸੀਂ ਫ੍ਰੀ ਲੀਗਲ ਏਡ ਦੇ ਵਿੱਚ ਦਿੰਨੇ ਆ। ਕੱਲ੍ਹ ਪਟਿਆਲਾ ਜੇਲ੍ਹ ਦਾ ਦੌਰਾ ਕੀਤਾ, ਅੱਜ ਨਾਭੇ ਦਾ ਕੀਤਾ, ਤੇ ਨਾਭੇ ਦੇ ਵਿੱਚ ਫਿਰ ਉਹ ਮਜੀਠੀਏ ਨੂੰ ਮਿਲ ਕੇ ਨਹੀਂ ਆਇਆ। ਕਿਉਂ? ਦੂਜੇ ਪਾਸੇ ਇਹ ਗੱਲ ਜਾਂਦੀ ਹੈ ਵੀ ਖਾਨੀ ਵੇਖਣ ਆਉਂਦਾ, ਸਵਾਦ ਲੈਂਦੇ ਆ। ਤੇ ਜਿਹੜੀ ਆਪਾਂ ਗੱਲ ਕਰਦੇ ਆ, ਚਿੱਟਾ ਕੌਣ ਲਿਆਇਆ? ਮਜੀਠੀਆ। ਗੈਂਗਸਟਰ ਕੌਣ ਲਿਆਇਆ? ਸੁਖਬੀਰ ਬਾਦਲ। ਅੱਤਵਾਦ ਕੌਣ ਲਿਆਇਆ ਸੀ ਪਹਿਲਾਂ? ਕਾਂਗਰਸ। ਮੁੰਡੇ ਕਿਹਦੇ ਐ? ਸਾਡੇ। ਇਹਨਾਂ ਬੱਚਿਆਂ ਨੂੰ ਗਲਤ ਰਾਹ ਪਾ ਕੇ, ਯੂਨੀਵਰਸਿਟੀਆਂ ਦੇ ਪ੍ਰਧਾਨ ਬਣਾ ਕੇ, ਵੋਟਾਂ ਲੈ ਕੇ ਉਹਨਾਂ ਨੂੰ ਕਿਹੜੀ ਕਿਹੜੀ ਜੁਰਮ ਦੀ ਦੁਨੀਆ 'ਚ ਪਾਤਾ। ਬਿਸ਼ਨੋਈ ਵਰਗੇ ਸੀ, ਮਿੱਡੂ ਖੇੜੇ ਵਰਗੇ ਸੀ, ਇਹ ਪੋਲੀਟੀਕਲ ਲੀਡਰਾਂ ਦੀ ਦੇਣ ਆ ਜਿਹੜੇ ਅੰਦਰ ਬੈਠੇ ਆ। ਹੈ ਤਾਂ ਜਵਾਕ ਤਾਂ ਸਾਡੇ ਨੇ, ਬੱਚੇ ਸਾਡੇ ਨੇ ਇਹ, ਪਰ ਗਲਤ ਰਾਹ ਪਾਏ ਹੋਏ ਆ, ਉਹ ਨਿਕਲ ਨਹੀਂ ਸਕਦੇ। ਫਿਰ ਅਗਾਂਹ ਪ੍ਰਸ਼ਾਸਨ ਇਹੋ ਜਿਹਾ ਸਾਡਾ, ਉਹ ਕੋਈ ਪਰਚਾ ਹੁੰਦਾ ਹੈ, ਉਹ ਜਿਹਦੇ ਪਹਿਲਾਂ ਚੋਰੀ ਦਾ ਪਰਚਾ ਦਰਜ ਹੁੰਦਾ, ਉਹ ਤੇ ਹੋਰ ਕਰ ਦਿੰਦੇ ਆ ਵੀ ਇਹ ਨਹੀਂ ਕਰਿਆ ਜੀ। ਚਿੱਟੇ ਦਾ ਪਰਚਾ ਦਰਜ ਆ, ਉਹ ਤੇ ਹੋਰ ਕਰ ਦਿੰਦੇ ਆ ਜੀ, ਇਹੀ ਹੈ ਜੀ। ਕਿੱਥੇ ਭਾਲਦੇ ਫਿਰਾਂਗੇ ਯਾਰ, ਛੱਡੋ ਪਰੇ, ਇਹ ਤੇ ਦੇ ਦਿਓ ਪਰਚਾ।
ਤਾਂ ਇੱਥੇ ਜਿਹੜਾ ਹੈਗਾ ਰਾਜ ਹੈ, ਇਹ ਰਲ ਮਿਲ ਕੇ ਕਰਦੇ ਆ। ਹੁਣ ਜਿਹੜੀ ਆਪਾਂ ਗੱਲ ਕਰਦੇ ਸੀ, ਜਿਹੜੀ ਮੰਤਵ ਤੇ ਆਪਾਂ ਬੋਲਦੇ ਆ, ਜਿਹੜੀ ਚੀਜ਼ ਲਈ ਆਪਾਂ ਵੀਡੀਓ ਬਣਾ ਰਹੇ ਹਾਂ, ਗੈਂਗਸਟਰ ਦੇ ਰਿਸ਼ਤੇਦਾਰ ਦੇ ਵਿਆਹ ਦੇ ਵਿੱਚ, ਭੋਗਾਂ ਦੇ ਵਿੱਚ ਧਾਮੀ ਸਾਹਿਬ ਜਾਂਦੇ ਨੇ, ਅਕਾਲੀ ਦਲ ਦੇ ਵੱਡੇ ਲੀਡਰ ਜਾਂਦੇ ਨੇ, ਤੇ ਫੇਰ ਭਾਈ ਦੇਣ ਕਿਹਦੀ ਹੈ? ਤੁਸੀਂ ਕਿਉਂ ਯਾਰ ਲੋਕਾਂ ਦੇ ਧੀ ਪੁੱਤ ਮਰਵਾ ਰਹੇ ਹੋ ਇੱਕ ਰੂਪ ਦੇ ਕੇ ਕਿ ਅਕਾਲੀ ਦਲ ਹੈ ਜੀ, ਉਹ ਕਾਂਗਰਸ ਹੈ, ਉਹ ਆਮ ਆਦਮੀ ਪਾਰਟੀ ਹੈ, ਫਲਾਨੇ ਹੈ, ਇਹ ਢਮਕਾਣੇ ਹੈ। ਦੂਜੇ ਪਾਸੇ ਰਿਲੀਜੀਅਸ ਵਰਤ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਨਾਲ ਜਿਹੜੇ ਧਾਮੀ ਵਰਗੇ ਨੇ ਐੱਸਜੀਪੀਸੀ ਦੇ ਪ੍ਰਧਾਨ ਬਣਾਏ ਹੋਏ ਆ, ਲੋਕ ਗੁਰਦੁਆਰਾ ਸਾਹਿਬ ਨੂੰ ਨਤਮਸਤਕ ਕਰਦੇ ਨੇ, ਤੇ ਪਰ ਇਹ ਬੰਦੇ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਇੱਥੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਆ। ਜਿਹੜੇ ਚਲੋ ਭੋਗ ਤੇ ਗਏ ਹੋ, ਵਿਆਹ ਤੇ ਗਏ ਹੋ, ਉਹ ਬੱਚੇ ਵੀ ਸਾਡੇ ਆ ਪੰਜਾਬ ਦੇ, ਉਹ ਜੇਲ੍ਹਾਂ ਦੇ ਵਿੱਚ 10-10 ਸਾਲਾਂ ਦੇ, 5-5 ਸਾਲਾਂ ਦੇ ਬੰਦ ਨੇ। ਬੇਅੰਤ ਸਿੰਘ ਮਾਰਿਆ, ਇੰਦਰਾ ਗਾਂਧੀ ਮਾਰੀ ਜਾਂ ਜੋ ਵੀ ਮਾਰਿਆ, ਉਹ ਬੱਚੇ ਅੱਜ ਤੱਕ ਉੱਥੇ 27-27 ਸਾਲ, 30-30 ਸਾਲ ਹੋ ਗਏ ਅੰਦਰ ਬੈਠੇ ਨੂੰ, ਤੇ ਉਹਨਾਂ ਦੇ ਭਾਈ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਕੋਈ ਸ਼੍ਰੋਮਣੀ ਕਮੇਟੀ ਕੇਸ ਲੜਦੀ ਹੈ? ਕੋਈ ਪੈਸਾ ਦਿੰਦੀ ਹੈ? ਕੋਈ ਉਹਨਾਂ ਦੇ ਪਰਿਵਾਰ ਵਾਸਤੇ ਜਾਂਦੀ ਹੈ? ਠੀਕ ਹੈ, ਇੱਕ ਦੋ ਮਗਰ ਜਾਂਦੀ ਹੈ, ਜਿਹੜੇ ਦੂਜੇ ਬੰਦੇ ਨੇ। ਇਸ ਕਰਕੇ ਜਿਹੜੇ ਇਹ ਲੋਕ ਹੈ, ਇਹ ਭੇਖ ਵਿਖਾਵਾ ਜਗਤ ਕੋ ਲੋਕਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਸ ਨਰਕ ਮੇ ਲੀਨ। ਇਹ ਭੇਖ ਵਿਖਾਵਾ ਜਿਹੜਾ ਜਗਤ ਦਾ ਇੱਕ ਇਹ ਚੋਲੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਐ। ਤੇ ਮਤਲਬ ਕੀ ਹੈ ਵੀ ਭਾਈ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਲੜੋ ਨਾ, ਆਪਦੇ ਬੱਚਿਆਂ ਦਾ ਖਿਆਲ ਰੱਖੋ, ਸਮਾਂ ਕੱਢੋ। ਜੇ ਕੋਈ ਬੰਦਾ ਰੋਜ਼ ਦਾ 10,000 ਰੁਪਈਆ ਕਮਾਉਂਦਾ, ਚਾਹੇ 5 ਕਮਾ ਲਾ, ਆਪਦੇ ਪਰਿਵਾਰ ਵਾਸਤੇ ਬੈਕ ਸਾਈਡ ਤੇ ਪਤਾ ਕਰ ਵੀ ਤੁਹਾਡਾ ਜਵਾਕ ਕੀ ਕਰ ਰਿਹਾ, ਚੋਰੀਆਂ ਤਾਂ ਨਹੀਂ ਕਰ ਰਿਹਾ, ਠੱਗੀਆਂ ਤਾਂ ਨਹੀਂ ਮਾਰ ਰਿਹਾ, ਕੋਈ ਗਲਤ ਸੰਗਤ 'ਚ ਤਾਂ ਨਹੀਂ ਪੈ ਗਿਆ, ਕੋਈ ਕਿਸੇ ਲੁੱਟਾਂ ਖੋਹਾਂ ਵਾਲੇ ਮਾਮਲੇ 'ਚ ਤਾਂ ਨਹੀਂ ਪੈ ਗਿਆ। ਤੇ ਪੁਲਿਸ ਉਹਨੂੰ ਬੀਸੀ ਬਣਾ ਦਿੰਦੀ ਹੈ ਬਾਅਦ 'ਚ, ਬੈਡ ਕਰੈਕਟਰ ਕਹਿੰਦੇ ਆ। ਹਾਜ਼ਰੀ ਲੱਗਦੀ ਥਾਣੇ 'ਚ, ਚੌਂਕੀ ਥੱਲੇ ਚੌਂਕੜੀ ਮਾਰ ਕੇ ਬਹਾਉਂਦੇ ਆ, ਫਿਰ ਐਸਐਚਓ ਜੋ ਪੰਚਾਇਤਾਂ ਨੂੰ ਮਿਲਦਾ, ਫਿਰ ਦੱਸਦਾ ਜੀ ਆਏ ਆ ਜੀ, ਆਏ ਆ ਜੀ, ਆਏ ਆ। ਤੇ ਮਾਂ ਪਿਓ ਦਾ ਮਰਨ ਹੋ ਜਾਂਦਾ। ਇਸ ਕਰਕੇ ਜਿਹੜੀ ਅੱਜ ਲੇਟੈਸਟ ਹੈ ਖਬਰ ਹੈ, ਲੇਟੈਸਟ ਜਿਹੜੀ ਸੋਸ਼ਲ ਮੀਡੀਆ ਤੇ ਨਿਊਜ਼ ਹੈ, ਚੈਨਲਾਂ ਤੇ ਹੈ, ਵੀ ਵਿਆਹਾਂ 'ਚ ਜਾਂਦੇ ਆ ਗੈਂਗਸਟਰਾਂ ਦੇ, ਤੇ ਗੈਂਗਸਟਰ ਕਿੱਥੋਂ ਆਏ ਹੈ? ਗੈਂਗਸਟਰ ਤਾਂ ਇੱਕ ਨਾਂ ਹੈ ਨਾ। ਮੁੰਡੇ ਕਿੱਥੋਂ ਆਏ ਆ? ਪੰਜਾਬ ਦੇ। ਖਾੜਕੂ ਕੌਣ ਸੀ? ਪੰਜਾਬ ਦੇ। ਅੱਤਵਾਦੀ ਕੌਣ ਸੀ? ਪੰਜਾਬ ਦੇ। ਇਹਨਾਂ ਨੇ ਵੱਖ-ਵੱਖ ਨਾਂ ਦੇ ਦਿੱਤੇ, ਰੂਪ ਦੇ ਦਿੱਤੇ। ਮੁੰਡੇ ਸੋਹਣੇ ਸੁਨੱਖੇ ਮਾਰੇ ਆ ਸਾਡੇ। ਇਸ ਕਰਕੇ ਇਹਨਾਂ ਨਕਲੀ ਸਿੱਖਾਂ ਤੋਂ ਬਚੋ। ਆਪਦੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਗੁਰਦੁਆਰੇ ਅੰਮ੍ਰਿਤਸਰ ਜਾਓ, ਅਨੰਦਪੁਰ ਸਾਹਿਬ ਜਾਓ, ਦਿੱਲੀ ਜਾਓ, ਜਿੱਥੇ ਮਰਜ਼ੀ ਜਾਓ, ਪਰ ਇਹਨਾਂ ਲੋਕਾਂ ਨੂੰ ਚੰਦਾ ਨਾ ਦਿਓ। ਇਹ ਲੋਕ ਬੜੇ ਮਤਲਬ ਮਾੜੇ ਸੱਪ ਹੈ, ਇਹਨਾਂ ਦੇ ਡੰਗੇ ਬੰਦੇ ਲੋਟ ਨਹੀਂ ਆਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।